ਜੀ ਆਪਣੇ ਘੈਂਟ ਜਿਹੇ ਵਲੌਗ ਵਿੱਚ। ਤੇ ਅੱਜ ਆਪਾਂ ਚੱਲੇ ਆਂ ਅਭੀ ਨੂੰ ਟੀਕਾ ਲਵਾਉਣ, ਤੇ ਅੱਜ ਅਭੀ ਦੇ ਲੱਗਣਾ ਟੀਕਾ। ਤੇ ਬਣੇ ਰਹੋ ਸਾਡੇ ਵਲੌਗ 'ਚ, ਦੇਖਦੇ ਆਂ ਅਭੀ ਰੋਂਦਾ ਕਿ ਨਹੀਂ ਰੋਂਦਾ। ਅਭੀ, ਦੱਸ।
ਨਹੀਂ ਰੋਂਦਾ, ਮੈਂ ਨਹੀਂ ਰੋਂਦਾ।
ਹੈਂ, ਰੋਏਗਾ? ਚੱਲ ਫਿਰ ਚੱਲੀਏ, ਕੱਢੀਏ ਗੱਡੀ ਫਿਰ।
ਏਦਾਂ ਨਾ, ਹਾਂ, ਇੱਥੇ
ਅੱਜ ਅਭੀ ਦੇ ਟੀਕਾ ਲੱਗਣ ਲੱਗਾ।
ਹੁਣ ਐਂ।
ਹੋਈ ਪੀੜ? ਐਵੇਂ ਡਰੀ ਜਾਨਾ, ਡਰੀ ਕਾਹਤੋਂ ਜਾਨਾ? ਹੁਣ ਆਪਾਂ ਅਭੀ ਨੂੰ ਟੀਕਾ ਲਵਾ ਲਿਆਏ ਆਂ ਤੇ ਹੁਣ ਆਪਾਂ ਆਣ ਕੇ ਗੁੱਡੀਆਂ ਵਧਾਉਣੇ ਆਂ। ਅਭੀ ਮੈਂ ਤਾਂ ਆਖਿਆ ਰੋਊਗਾ, ਪਰ ਅਭੀ ਰੋਇਆ ਨਹੀਂ ਆ। ਤੇ ਹੁਣ ਆਪਾਂ ਉਡਾ ਰਹੇ ਆਂ ਗੁੱਡੀਆਂ, ਵੇਖੋ। ਅਭੀ ਦੇ ਮੋਢੇ ਤੇ ਲੱਗਾ ਟੀਕਾ। ਅਭੀ, ਦਰਦ ਤੇ ਨਹੀਂ ਹੋਈ ਜ਼ਿਆਦੀ? ਹੈਂ, ਅੱਜ ਤੇ ਸ਼ੇਰ ਬਣ ਗਿਆ, ਅੱਗੇ ਰੋਂਦਾ ਹੁੰਦਾ ਸੀ, ਅੱਜ ਤੇ ਮੁੰਡਾ ਸ਼ੇਰ ਬਣ ਗਿਆ। ਤੇ ਦਿਖਾਉਣੇ ਅਭੀ ਦੀ ਗੁੱਡੀ। ਤਾਂਹ ਖੜ ਚੁੱਕ ਕੇ। ਆਹ ਚੈੱਕ ਕਰੋ ਅਭੀ ਦੀ ਗੁੱਡੀ। ਗੁੱਡੀ ਅੱਜ ਬਹੁਤ ਘੱਟ ਉੱਡਣ ਡਿਆ। ਅਭੀ ਇਕੱਲਾ ਹੀ ਉਡਾਉਣ ਡਿਆ। ਤੇ ਇੱਕ ਆਹ ਮੁੰਡਾ ਵੇਖੋ ਵਿਹਲਾ ਵਿਹਲਾ, ਇੱਕ ਦਿਹਾੜੀ ਲਾ ਲੈਂਦਾ ਤੇ ਇੱਕ ਦਿਨ ਵਿਹਲਾ ਰੈਸਟ ਕਰਦਾ। ਅੱਜ ਰੈਸਟ ਕਰਨ ਡਿਆ?
ਹਾਂ, ਰੈਸਟ ਕਰਨ ਡਿਆ।
ਇੱਕੋ ਹੀ ਲਾਉਣਾ ਹੋਣਾ ਦਿਹਾੜੀ। ਹਾਂ। ਤੂੰ ਤੇ ਬਬਲੂ ਮੇਰੇ ਹਿਸਾਬ ਨਾਲ ਸਾਹ ਲੈਂਦੇ ਨਾ ਮੁੜ ਕੇ। ਇੱਕ ਦਿਹਾੜੀ ਲਾ ਲੈਂਦੇ ਤੇ ਮੁੜ ਕੇ ਸਾਹ ਲੈਂਦੇ। ਤੇ ਚਾਹੇ ਜਿਹੜੇ ਪੈਸੇ ਕਮਾਏ ਉਹ ਵਰਤਦੇ ਆ। ਇੱਕ ਦਿਨ ਲਾ ਕੇ ਤੇ ਇੱਕ ਦਿਨ ਸਾਹ ਲੈਂਦੇ ਆ। ਚਲੋ ਬਣੇ ਰਹੋ ਆਪਣੇ ਵਲੌਗ ਨਾਲ। ਗੁੱਡੀਆਂ ਗੁੱਡੀਆਂ ਤੇ ਉਹ ਜਵਾਕ ਜਿਹੇ ਨਹੀਂ ਰਹਿਣ ਦਿੰਦੇ। ਇੱਕ ਆਵੇ ਇੱਥੇ ਅੜ ਕੇ ਪਾੜ ਗਈ, ਜਿਹੜੀ ਚੜ੍ਹਾਈ ਦੀ ਉਹ ਪਾੜ ਜਾਂਦੀ ਗੁੱਡੀ। ਜਵਾਕ ਜਿਹੇ ਉਹ ਧੇਲੀ ਵਾਲੀ ਉਡਾਈ, ਬਸ ਉਹਦੇ ਨਾਲ ਵੱਢ ਦਿੰਦੇ ਸਾਡੀ। ਆਹ ਬੈਠੇ ਸਾਡੇ ਬਾਪੂ ਬਜ਼ੁਰਗ, ਬਜ਼ੁਰਗ ਬੈਠੇ ਗੱਲਾਂ ਬਾਤਾਂ ਕਰਨ ਡਏ। ਹੋਰ ਚਾਚਾ, ਕੀ ਹਾਲ ਆ? ਠੀਕ ਠਾਕ ਆ?
ਓਏ ਆਪਾਂ ਗੁੱਡੀਆਂ ਉਡਾ ਕੇ ਹੁਣ ਥੱਕ ਗਏ ਆਂ ਤੇ ਆਪਾਂ ਆ ਗਏ ਘਰੇ। ਥੱਲੇ ਵੇਖੋ ਗੁੱਡੀਆਂ ਉੱਡਣ ਡੀਆਂ, ਉੱਥੇ ਵੇਖੋ ਗੁੱਡੀਆਂ ਉੱਡਣ ਡੀਆਂ ਨੇ ਬਹੁਤ ਜ਼ਿਆਦੀਆਂ। ਤੇ ਆਪਾਂ ਆਪਣਾ ਅੱਜ ਦਾ ਵਲੌਗ ਇੱਥੇ ਸਮਾਪਤ ਕਰਦੇ ਆਂ ਤੇ ਅਗਲਾ ਵਲੌਗ ਲੈ ਕੇ ਜਲਦੀ ਹੀ ਤੁਹਾਡੇ ਵਿੱਚ ਹਾਜ਼ਰ ਹੋਵਾਂਗੇ। ਤੇ thank you.